ਮਾਤਾ ਭੋਲੀ ਵਾਲਾ ਚੌਂਕ ਬੀਕਾਨੇਰ ਹੋਟਲ ਦੇ ਨੇੜੇ ਕਿਸੇ ਵਿਅਕਤੀ ਵੱਲੋਂ ਘਰ ਦਾ ਮਲਬਾ ਸੁੱਟਣ ਨਾਲ ਲੋਕਾਂ ਨੂੰ ਹੋ ਰਹੀ ਹੈ ਪਰੇਸ਼ਾਨੀ। ਨਗਰ ਪੰਚਾਇਤ ਮਮਦੋਟ ਦੇ ਮਾਤਾ ਭੋਲੀ ਵਾਲਾ ਚੌਂਕ ਬੀਕਾਨੇਰ ਨੇੜੇ ਕਿਸੇ ਵਿਅਕਤੀ ਵੱਲੋਂ ਰਾਤ ਨੂੰ ਘਰ ਦਾ ਮਲਬਾ, ਇੱਟਾਂ ਰੋੜੇ ਸੜਕ ਤੇ ਸੁੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਦੁਕਾਨਦਾਰਾਂ ਤੇ ਰਾਹਗੀਰਾਂ ਨੇ ਦੱਸਿਆ ਕਿ ਪਹਿਲਾਂ ਹੀ ਮਮਦੋਟ ਦੇ ਵਿੱਚ ਸੀਵਰੇਜ ਪੈਣ ਕਾਰਨ ਸੜਕਾਂ ਦਾ ਬੁਰਾ ਹਾਲ ਹੈ ਤੇ ਟੋਏ ਟਿੱਬੇ ਬਣੇ ਪਏ ਹਨ, ਜਿਸ ਕਰਕੇ ਲੋਕਾਂ ਨੂੰ ਲੰਘਣਾ ਔਖਾ ਹੋ ਰਿਹਾ ਹੈ। ਪਰ ਅੱਜ ਕਿਸੇ ਵੱਲੋਂ ਰਾਤ ਸੜਕ ਦੇ ਉੱਪਰ ਘਰ ਦਾ ਮਲਬਾ, ਇੱਟਾਂ ਰੋੜੇ ਸੁੱਟ ਕੇ ਹੋਰ ਵੀ ਪਰੇਸ਼ਾਨੀ ਖੜ੍ਹੀ ਕਰ ਦਿੱਤੀ ਹੈ। ਲੋਕਾਂ ਨੇ ਮੰਗ ਕੀਤੀ ਕਿ ਇਸ ਸੁੱਟੇ ਮਲਬੇ ਕਾਰਨ ਲੰਘਣ ਵਾਲੇ ਲੋਕਾਂ ਨੂੰ ਭਾਰੀ ਦਿੱਕਤ ਪੇਸ਼ ਆ ਰਹੀ ਹੈ। ਉਹਨਾਂ ਮੰਗ ਕੀਤੀ ਕਿ ਮਮਦੋਟ ਦੀਆਂ ਸੜਕਾਂ ਦਾ ਹੱਲ ਜਲਦ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਜਦ ਇਸ ਸੰਬੰਧੀ ਨਗਰ ਪੰਚਾਇਤ ਮਮਦੋਟ ਦੇ ਪ੍ਰਧਾਨ ਉਪਿੰਦਰ ਸਿੰਘ ਸਿੰਧੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਲਦ ਹੀ ਇਸ ਤੇ ਮਿੱਟੀ ਪਾ ਕੇ ਇਸ ਦਾ ਹੱਲ ਕੀਤਾ ਜਾਵੇਗਾ। ਤਾਂ ਟੁੱਟੀ ਹੋਈ ਹੈ ਤੇ ਉੱਤੇ ਲਿਆ ਕੇ ਹੋਰ ਜਿਹੜਾ ਲੋਕਾਂ ਨੇ ਕੂੜਾ ਕਰਕਟ ਸੱਟਤਾ ਜੀ।
ਇਹ ਟੁੱਟੀ ਜੀ, ਇਹ ਪਤਾ ਨਹੀਂ ਆਂਦੇ ਨੇ ਕੋਈ ਮਲਬਾ ਸੱਟ ਗਿਆ ਕੋਈ ਉੱਤੇ ਕੋਈ ਦੁਕਾਨ ਵਾਲਾ।
ਇਹ ਰਾਤ ਕਿਤੇ ਸੱਟਿਆ ਗਿਆ?
ਇਹ ਰਾਤੀ ਸਾਢੇ ਦਸ ਗਿਆਰਾਂ ਵਜੇ।
ਆਹੋ, ਰਾਤ ਸੱਟ ਗਿਆ ਕੋਈ। ਹਾਂ,
ਅੱਛਾ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ
ਤੇ ਇਹਦੇ ਬਾਰੇ ਕੋਈ ਕਮੇਟੀ ਨਾਲ ਗੱਲ ਹੋਈ ਹੈ?
ਕਮੇਟੀ ਵਾਲੇ ਗੱਲ ਹੀ ਨਹੀਂ ਸੁਣਦੇ,
ਨਹੀਂ ਆਪਣੇ
ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ।
ਕੋਈ ਗੱਲ ਨਹੀਂ ਸੁਣਦੇ। ਇੱਥੇ ਆਉਂਦੇ ਨਹੀਂ, ਆਏ ਨੇ ਆਹ ਨਾਲੀ ਜੀ ਕੱਢ ਕੇ ਤੇ ਉਹ ਗਿਆ ਇੱਕ ਦਿਨ। ਇੱਥੇ ਆ ਇੰਨਾ ਮਲਬਾ ਪਿਆ,
ਲੋਕਾਂ ਨੂੰ ਇੱਥੇ ਕਿੰਨੀ ਕੁ ਪਰੇਸ਼ਾਨੀ ਹੈ?
ਬਹੁਤ ਦਿੱਕਤ ਆ ਰਹੀ ਹੈ, ਬਹੁਤ ਜ਼ਿਆਦਾ।
ਦਿਨ ਦੀ ਸੜਕ ਬਣੇ ਪੱਕੀ ਜਿਵੇਂ ਪਹਿਲਾਂ ਹੀ ਸੀ, ਠੀਕ ਹੈ ਜੀ। ਘੱਟੋ ਘੱਟ ਸਾਲ ਹੋ ਗਿਆ, ਇਹੋ ਹਾਲ ਹੋ ਗਿਆ, ਸੰਦ ਚਲਾਣੇ ਸਾਨੂੰ ਔਖੇ,
ਲੋਕਾਂ ਨੂੰ ਬੜੀ ਪਰੇਸ਼ਾਨੀ ਹੈ।
ਬੜੀ ਪਰੇਸ਼ਾਨੀ ਹੋ ਗਈ। ਮਰੀਜ਼ ਜਾਣਾ ਹੋਵੇ ਤਾਂ ਤੁਸੀਂ ਹਿਸਾਬ ਲਾਓ ਤਾਂ ਮਾੜਾ ਬੰਦਾ ਕਿਵੇਂ ਲੈ ਜਾਏਗਾ, ਦੱਸੋ ਤੁਸੀਂ।
ਉਹ ਤੇ ਮਰ ਜਾਏਗਾ ਇਹਨੇ ਵੱਡਿਆਂ ਦੀ ਉਹ ਬੁੱਢੀਆਂ ਪਾਈ
ਮਰ ਜਾ।
ਠੀਕ ਹੈ ਜੀ, ਪਰੇਸ਼ਾਨ ਹੋਏ ਪਏ ਨੇ,
ਦੁਕਾਨਾਂ ਦਾ ਬਹੁਤ ਔਖਾ ਪਿਆ।
ਬੰਦਾ ਚਕੀਚ ਕੇ ਵੱਜਦਾ ਥੱਲੇ ਦਾ ਕੁੜੀ ਦਾ ਦੱਸ ਕਿਹੜੀ ਗੱਲ।
ਮੁੜਕ ਕੇ ਵੱਜਦਾ ਜੀ।
ਹਾਂ,
ਮੈਂ ਨਾ ਇੱਕ ਹਾਲ ਹੋਰ ਛੇ ਮਹੀਨੇ ਰਿਹਾ ਤਾਂ ਸਾਨੂੰ ਘਣੇ ਸਾਡੇ ਸੰਦਾਂ ਦੇ ਬੁਰੇ ਹਾਲ ਹੋਏ ਆ, ਸਾਡੇ ਸਾਨੂੰ ਅਟੈਕ ਹੋ ਜਾਣੇ ਜਿਹੜਾ ਹਿਸਾਬ ਇਹਨਾਂ ਲੱਗਿਆ।
ਕੱਲ ਵਿਚਾਰਾ ਡਿੱਗਾ, ਉਹ ਪਤਾ ਹੀ ਕੱਲ ਡਿੱਗ ਪਿਆ ਅੱਗੇ ਵਿਚਾਰਾ ਸਰਦਾਰ ਬੰਦਾ ਸੀ, ਵਾਹ ਤੋਂ ਡਿੱਗਦਾ ਉਹਨੂੰ। ਹਾਂ,
ਨਾ ਕਮੇਟੀ ਵਾਲਾ ਕਿਸੇ ਨੂੰ ਕਹਿੰਦਾ, ਤਗੜਾ ਬੰਦਾ ਕੋਈ ਨਹੀਂ ਕਹਿੰਦਾ ਜੀ।
ਕਹਿੰਦਾ ਮਾੜੇ
ਫਰਕ ਪੈਂਦਾ ਮਾੜੇ ਬੰਦੇ ਨੂੰ, ਜਿਹੜਾ ਸਾਈਕਲ ਵਾਲਾ ਹੈ ਜਾਂ ਸਾਡੇ ਵਰਗਾ ਰੇਹੜੀਆਂ ਵਾਲੇ ਨੇ ਜਾਂ ਕੋਈ ਮੋਟਰਸਾਈਕਲ ਵਾਲਾ ਹੈ, ਠੀਕ ਹੈ, ਜਾਂ ਦਿਹਾੜੀਦਾਰ ਬੰਦਾ।
ਰੇਹੜੀਆਂ ਵਾਲੇ ਕਾਰੋਬਾਰ ਗਿਆ
ਤਗੜੇ ਬੰਦੇ ਨੂੰ ਕੋਈ ਫਰਕ ਨਹੀਂ ਪੈਂਦਾ, ਉਹਨੇ ਗੱਡੀ ਤੇ ਲੰਘ ਜਾਣਾ ਜੀ।
ਲੰਘ ਜਾਣਾ
ਠੀਕ ਹੈ, ਮਾੜੇ ਬੰਦੇ ਨੂੰ ਪੈਂਦਾ ਫਰਕ ਜੀ।
ਕੋਈ ਸਾਰੇ ਦਿਨ ਦੇ ਵਿੱਚ ਪਾਣੀ ਨਹੀਂ
ਉਹਦਾ ਰੇ ਉਹ
ਹਾਂਜੀ, ਨਾ ਪਾਣੀ ਤਰੋੜਦੇ ਆ ਜੀ।
ਤਰੋਂਦੇ, ਇਹ ਬੈਠੇ ਰਹੀਦਾ।
ਸਾਡਾ ਤਾਂ ਬੁਰਾ ਹਾਲ ਕਰ ਛੱਡਿਆ ਇਹਨਾਂ ਨੇ।
ਉਹ ਦੁਕਾਨਦਾਰ ਬੰਦੇ ਦੁਕਾਨਾਂ ਉਹ ਦੁਕਾਨ ਸਰ
ਜਿਹੜੇ ਮਨੂੰ ਮਰਜ਼ੀ ਚਾਹੀਏ, ਇਹ ਨਹੀਂ ਵੀ ਕੱਲਾ ਕਿਸੇ ਪਾਸੇ ਚਲੇ ਜਾਈਏ, ਮਮਦੋਟ ਦੀ ਫਿਰਨੀ ਤੇ ਸਾਣਕੇ ਵਾਲੇ ਵੱਲ, ਬੜੇ ਚੱਕ ਵਾਲੇ ਪਾਸੇ, ਜਿੱਧਰ ਮਰਜ਼ੀ ਜਾਈਏ ਇਹੀ ਹਾਲ ਨੇ।
ਇਹੀ ਹਾਲ ਇਹੀ।
ਲੱਖ ਲੱਖ ਜਿਹੜੇ ਖੱਡੇ ਪਾਏ ਪਏ ਜੀ, ਮਿੱਟੀ ਵੀ ਨਹੀਂ ਪਾਉਂਦੇ ਵੀ ਮਿੱਟੀ ਪਾ ਦੀ ਚੱਲ ਇਹਨੂੰ ਪੱਧਰ ਕਰ ਦੀ।
ਨਾ ਇੱਥੇ ਰੇਹੜੀਆਂ ਚੱਲਦੀਆਂ ਤੁਹਾਡੀਆਂ।
ਨਾ ਸਾਡੀਆਂ ਸਾਡੇ ਵੀ ਰੇਹੜੀਆਂ ਹੈਗੀਆਂ, ਰੇਹੜੀਆਂ ਵੀ ਨਹੀਂ ਚੱਲਦੀਆਂ ਇੱਥੇ।
ਕੀ ਨਾਮ ਹੈ ਜੀ?
ਬਲਕਾਰ ਸਿੰਘ।